ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਔਲਖ, ਔਲਖ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਪਿੰਡਾਂ ਦੇ ਵਿੱਚ ਇੱਕ ਪਾਸੇ ਸਿਰਸੜੀ, ਪੰਜ ਗਰਾਈ ਇਹਦੇ ਨੇੜ ਹੈ, ਘਣੀਏ ਵਾਲਾ ਇਹਦੇ ਨੇੜ ਹੈ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤਾਂ ਤਹਿਸੀਲ ਜਿਹੜੀ ਇਹਨੂੰ ਉਹ ਕੋਟਕਪੂਰਾ ਪੈਂਦੀ ਹੈ। ਮੈਂ ਅੱਜ ਇੱਕ ਫਾਰਮ ਦੇ ਵਿੱਚੋਂ ਵੀਡੀਓ ਬਣਾ ਰਿਹਾ ਤੇ ਇੱਥੇ ਬਾਈ ਹੋਰਿਆਂ ਨੇ ਹੁਣ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ। ਦੁੱਧ ਤੇ ਵੀ ਪਸ਼ੂ ਲਾਏ ਵੇ ਆ, ਨਗ ਬਹੁਤ ਹੈ, ਪਰ ਮੈਂ ਕੁਛ ਕੁ ਪਸ਼ੂ ਜਿਹੜੇ ਉਹ ਬਾਹਰ ਕੱਢ ਲਏ, ਮਤਲਬ ਹਰੇਕ ਤਰ੍ਹਾਂ ਦਾ ਪਸ਼ੂ ਬਾਹਰ ਕੱਢ ਲਿਆ ਵੀ ਜਿਵੇਂ ਤੋਕੜ ਗੱਭਣ, ਤੋਕੜ ਜਾਂ ਤਾਜ਼ੀਆਂ ਸੂਈਆਂ ਗਾਵਾਂ। ਹਾਲਾਂਕਿ ਇਹ ਸਾਰਾ ਤੁਹਾਨੂੰ ਇਹ ਸਾਈਡ ਜਿਹੜੀ ਉਹ ਭਰੀ ਦਿਸੂਗੀ। ਉਹਨਾਂ ਵੀਰਾਂ ਨਾਲ ਵੀ ਮਿਲਾਉਂਗਾ ਜਿਨ੍ਹਾਂ ਨੇ ਇਸ ਫਾਰਮ ਦੇ ਵਿੱਚ ਹੁਣ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ। ਨਗ ਲਗਭਗ ਜੇ ਗੱਲ ਕਰੀਏ ਤਾਂ ਅੱਜ ਵੀ ਤੀਹ ਤੋਂ ਪੈਂਤੀ ਗਾਵਾਂ ਇੱਥੇ ਮੌਜੂਦ ਹੈ। ਸੋ ਡਿਟੇਲ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਈਡੀਆ ਤੁਹਾਨੂੰ ਦੇਣਾ ਇਹਨਾਂ ਕੋਲ ਕਿੱਦਾਂ ਦੇ ਪਸ਼ੂ ਇੱਥੇ ਮਿਲਿਆ ਕਰਨਗੇ ਜਾਂ ਅੱਜ ਮੌਜੂਦ ਹੈ। ਤੁਸੀਂ ਸੂਈ ਸਵਾਈ ਗਾਂ ਖਰੀਦਣੀ ਚਾਹੁੰਦੇ ਹੋ ਤਾਂ ਦੁੱਧ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਗੱਭਣ ਖਰੀਦਣੀ ਹੈ ਤਾਂ ਉਹਦੇ ਥਣ ਪਾਸ ਹੋ ਜਾਣਗੇ। ਜਿਹੜੀ ਤੋਕੜ ਗੱਭਣ ਆ ਉਹਨੂੰ ਚੈੱਕ ਪਾਸ ਕਰਾਉਣਾ ਜ਼ਰੂਰੀ ਹੈ ਤੇ ਬਾਈ ਹੋਰੀ ਖੁਦ ਵੀ ਵੈਟਨਰੀ ਪ੍ਰੈਕਟਿਸ ਕਰਦੇ ਆ। ਇਹਨਾਂ ਤੋਂ ਭਾਵੇਂ ਕਨਫਰਮ ਕਰਾ ਲਿਓ ਤੇ ਭਾਵੇਂ ਆਪਦਾ ਡਾਕਟਰ ਵੀਰ ਨਾਲ ਲਿਆ ਕੇ ਚੈੱਕ ਕਰਾ ਕੇ ਲੈ ਜਾਓ। ਤਸੱਲੀ ਕਰਨਾ ਹੱਕ ਹੈ ਤੇ ਫੁੱਲ ਤਸੱਲੀ ਕਰਕੇ ਆਪਦਾ ਪਸ਼ੂ ਖਰੀਦਿਓ ਜਿਹੜਾ ਵੀ ਤੁਸੀਂ ਖਰੀਦਣਾ ਚਾਹੋਗੇ। ਸੋ ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ ਦੋਸਤੋ ਤੇ ਇਹ ਗਾਵਾਂ ਤੁਹਾਨੂੰ ਦਿਖਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਦੀਪ ਵੀਰੇ।
ਨਾਮ ਆਪਣਾ ਦੱਸ ਦਿਓ ਵੀਰੇ।
ਜਗਦੀਪ ਸਿੰਘ ਜੀ।
ਜਗਦੀਪ ਬਾਈ, ਇਸ ਫਾਰਮ ਦੇ ਵਿੱਚ ਜਿਹੜਾ ਆਪਾਂ ਹੁਣ ਇਹ ਗਾਵਾਂ ਰੱਖੀਆਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਹਾਂਜੀ ਵੀਰੇ, ਕੋਈ ਛੇ ਕੁ ਮਹੀਨੇ ਦੇ ਕਰੀਬ ਹੋ ਗਿਆ ਜੀ।
ਛੇ ਮਹੀਨੇ ਹੋ ਗਏ।
ਹਾਂਜੀ, ਪਿੰਡ ਢਿਲਵਾਂ ਕਲਾਂ ਜੀ,
ਵੈਸੇ ਪਿੰਡ ਆਪਣਾ ਕਿਹੜਾ? ਠੀਕ ਹੈ, ਹੁਣ ਆਪਾਂ ਔਲਖ ਦੇ ਵਿੱਚ ਆ ਤੇ ਇਹ ਸਿਰਸੜੀ ਵਾਲੀ ਸੜਕ ਤੇ ਫਾਰਮ ਆ ਗਿਆ ਨਾ?
ਸਿਰਸਰੀ ਵਾਲੀ ਸੜਕ ਤੇ ਜੀ।
ਠੀਕ ਹੈ। ਅੱਛਾ ਬਾਈ, ਇੱਥੇ ਮੈਂ ਦੇਖ ਰਿਹਾ ਵੀ ਹਰੇਕ ਵੈਰਾਈਟੀ ਆ ਤੁਹਾਡੇ ਕੋਲ, ਤਾਜ਼ੇ ਸੂਏ ਪਸ਼ੂ ਵੀ ਆ, ਤੋਕੜ ਗੱਭਣ ਤੇ ਤੋਕੜ ਗਾਵਾਂ ਵੀ ਆ।
ਹਾਂਜੀ ਵੀਰੇ,
ਇਹ ਪਸ਼ੂ ਦੁੱਧ ਤੇ ਲਾਏ ਹੋਏ ਆ ਜਾਂ ਇਹ ਵਿਕਰੀ ਚ ਆਏ ਹੋਏ ਆ ਵੀ ਜੇ ਕੋਈ ਵੀਰ ਖਰੀਦਣਾ ਚਾਹਵੇ ਤੇ ਉਹ ਹਰੇਕ ਤਰ੍ਹਾਂ ਦਾ ਪਸ਼ੂ ਮਿਲ ਜੂ?
ਦੁੱਧ ਤੇ ਲੱਗੇ ਹੋਏ ਵੀਰ ਜਾਨਵਰ ਵੀ ਆ, ਸੇਲ ਪਰਚੇਜ ਦੇ ਵੀ ਆ, ਤੋਕੜ ਗੱਭਣ ਵੀ ਆ, ਤਾਜ਼ੇ ਵੀ ਆ, ਕੁਝ ਟਾਈਮ ਦੇ ਸੂਏ ਜਾਨਵਰ, ਜਾਣੀ ਹਰੇਕ ਪ੍ਰਕਾਰ ਦਾ ਜਾਨਵਰ ਇੱਥੋਂ ਆਪਾਂ ਨੂੰ ਤੁਹਾਨੂੰ ਵੇਚਣ ਨੂੰ ਤੇ ਖਰੀਦਣ ਨੂੰ ਮਿਲੂਗਾ।
ਹੂੰ, ਠੀਕ ਹੈ, ਠੀਕ ਹੈ। ਮਤਲਬ ਇਹ ਰੂਟੀਨ 'ਚ ਐਵੇਂ ਰਹੂਗਾ, ਆਪਾਂ ਮਤਲਬ ਲਈ ਆਇਆ ਕਰਾਂਗੇ, ਜਿਵੇਂ ਕੋਈ ਪਸੰਦ ਕਰਦਾ ਉਹ ਖਰੀਦੀ ਜਾਊਗਾ ਇੱਥੋਂ।
ਰੂਟੀਨ 'ਚ ਜੀ, ਬਿਲਕੁਲ ਜੀ ਖਰੀਦੀ ਜਾਊਗਾ ਜੀ, ਬਿਲਕੁਲ ਜੀ।
ਠੀਕ ਹੈ, ਮਤਲਬ ਇਹ ਇੱਥੇ ਹੁਣ ਆਪਾਂ ਵਪਾਰ ਸ਼ੁਰੂ ਕਰਾਂਗੇ ਇਹਨਾਂ ਪਸ਼ੂਆਂ ਦਾ।
ਹਾਂਜੀ ਵੀਰ ਜੀ।
ਸ਼ੁਰੂਆਤ ਆਪਾਂ ਕਿਹੜੇ ਪਾਸਿਓਂ ਕਰੀਏ? ਤਾਜ਼ੀਆਂ ਸੂਈਆਂ ਗਾਵਾਂ ਤੋਂ ਸ਼ੁਰੂ ਕਰ ਲਈਏ।
ਹਾਂਜੀ ਵੀਰੇ,
ਸੋ ਆਜੋ। ਸੋ ਦੋਸਤੋ, ਇੱਥੇ ਵਿਕਰੀ ਦਾ ਕੰਮ ਬਾਈ ਕਹਿੰਦਾ ਵੀ ਸ਼ੁਰੂ ਕਰਾਂਗੇ। ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਤੁਹਾਨੂੰ ਅਵੇਲੇਬਲ ਮਿਲੂਗਾ, ਸੱਜਰ, ਤੋਕੜ ਜਾਂ ਕੁਛ ਟਾਈਮ ਦਾ ਸੂਇਆ ਜਾਂ ਤੋਕੜ ਗੱਭਣ ਵੀ। ਪਹਿਲੇ ਨੰਬਰ ਤੇ ਗਾਂ ਜਿਹੜੀ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਕੋਈ ਪੰਜ ਦਿਨ ਹੋ ਗਏ ਸੂਈ ਨੂੰ ਜੀ, ਦੂਜਾ ਸੂਆ ਤੇ ਤੀਹ ਪਲੱਸ ਦੁੱਧ ਵਾਲੀ ਵਹਿੜ ਆ ਜੀ।
ਠੀਕ ਹੈ, ਹੂੰ, ਠੀਕ ਹੈ। ਅੱਛਾ ਬਾਈ, ਰੇਟ ਕੀ ਰਹੂਗਾ?
ਰੇਟ ਵੀਰੇ ਦਾ ਲੈਣ ਦੇਣ ਇੱਕ ਦਸ ਜੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ, ਫੀਮੇਲ ਆ ਜੀ, ਵੱਛੀ ਆ।
ਠੀਕ ਹੈ, ਬੱਚਾ ਇਹਦੇ ਨਾਲ ਕੀ ਹੈ? ਠੀਕ ਹੈ, ਤੋਰ ਦਈਏ ਬਾਈ ਇਹਨੂੰ। ਸੋ ਦੋਸਤੋ ਤੋਰ ਕੇ ਦਿਖਾਉਂਦੇ ਆ ਇਹਨੂੰ, ਖੁੱਲੀ ਛੱਡ ਦੇ ਬਾਈ ਇੱਧਰ ਨੂੰ ਜਾਣ ਦੇ ਨੂੰ।
ਹਾਂਜੀ ਬਿਲਕੁਲ ਜੀ।
ਸੋ ਤੀਹ ਪਲੱਸ ਦੁੱਧ ਵਾਲੀ ਗਾਂ ਹੈ, ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਵੈਸੇ ਬਾਈ ਭਾਅ ਜੇ ਆਪਾਂ ਗੱਲ ਕਰੀਏ ਅੱਜ ਇੱਥੇ ਜਿਹੜੇ ਕੁਛ ਪਸ਼ੂ ਕੁਛ ਟਾਈਮ ਦੇ ਸੂਏ ਆ, ਕਿੱਥੋਂ ਸ਼ੁਰੂ ਹੋ ਜਾਊਗਾ ਅੰਦਾਜ਼ਾ?
ਆਪਣਾ ਭਾਜੀ ਚਾਲੀ ਹਜ਼ਾਰ ਰੁਪਏ ਤੋਂ ਸ਼ੁਰੂ ਆ ਜੀ।
ਠੀਕ ਹੈ, ਦੁੱਧ ਘੱਟ ਤੋਂ ਘੱਟ ਜੇ ਗੱਲ ਕਰੀਏ
ਪੰਦਰਾਂ ਪੰਦਰਾਂ ਲੀਟਰ ਤੋਂ ਪਲੱਸ ਪਲੱਸ ਦੁੱਧ ਮਿਲੂਗਾ ਜੀ।
ਜਾਣੀ ਪੰਦਰਾਂ ਲੀਟਰ ਤੋਂ ਪਲੱਸ ਦੁੱਧ ਹੋਊਗਾ ਤੇ ਉਹ ਰੇਟ ਜਿਹੜੇ ਚਾਲੀ ਹਜ਼ਾਰ ਤੋਂ ਸ਼ੁਰੂ ਹੋ ਜਾਣਗੇ।
ਹਾਂਜੀ, ਚਾਲੀ ਹਜ਼ਾਰ ਤੋਂ ਸ਼ੁਰੂ ਹੈ ਜੀ।
ਸੋ ਦੋਸਤੋ ਇਹ ਗਾਂ ਤੁਸੀਂ ਦੇਖ ਲਓ, ਇਹ ਬਿਲਕੁਲ ਤਾਜ਼ੀ ਸੂਈ ਹੈ, ਭਲੂਣ ਹਵਾਨੇ ਤੇ ਹਜੇ ਹੈਗੀ ਹੈ। ਸੁਬਾਹ ਵੀਡੀਓ ਬਣਾ ਰਿਹਾ, ਲਗਭਗ ਟਾਈਮ ਨੌ ਕੁ ਵਜੇ ਦਾ ਹੈ। ਸੋ ਇਹਦਾ ਤੁਸੀਂ ਢਾਂਚਾ ਦੇਖ ਲਓ, ਵੱਡੀ ਗਾਂ, ਬਾਕੀ ਪਾਸ ਤੁਸੀਂ ਆ ਕੇ ਕਰਨੀ ਹੈ। ਭਲੂਣ ਹਵਾਨੇ ਤੇ ਤੁਹਾਨੂੰ ਦਿਸਦੀ ਹੋਣੀ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਇਹ ਤੋਂ ਬਾਅਦ ਤੁਹਾਨੂੰ ਗਾਂ ਦਿਖਾਉਣੇ ਆ ਇੱਕ ਹੋਰ ਤਾਜ਼ੀ ਸੂਈ ਵੀ। ਜਗਦੀਪ ਭਾਈ, ਇਹ ਕਿੰਨਵਾਂ ਸੂਆ ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦੂਜਾ ਸੂਆ ਜੀ, ਕੱਲ ਸ਼ਾਮ ਦੀ ਸੂਈ ਵੀ ਹੈ ਜੀ।
ਹੂੰ ਠੀਕ ਹੈ, ਕੀ ਕੀਮਤ ਰਹੂਗੀ ਇਹਦੀ?
ਇਹਦਾ ਡੇਢ ਲੱਖ ਰੁਪਏ ਜੀ।
ਠੀਕ ਹੈ, ਤੋਰੀ ਬਾਈ। ਦੂਜਾ ਸੂਆ ਦੱਸੋ, ਇਹ ਕੱਲ ਰਾਤ ਦੀ ਸੂਈ ਹੈ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਤੁਸੀਂ ਹੁਣ ਦੇਖ ਲਓਗੇ।
ਪਹਿਲੇ ਸੂਏ ਜਗਜੀਤ ਵੀਰੇ ਤੀਹ ਕਿਲੋ ਤੋਂ ਦਿੱਤਾ, ਫਾਰਮ ਦੀ ਵੈੜ ਆ।
ਠੀਕ ਹੈ, ਸੋ ਪਹਿਲੇ ਸੂਏ ਤੀਹ ਕਿਲੋ ਦੁੱਧ ਬਾਈ ਕਹਿੰਦਾ ਦਿੱਤਾ। ਖੁੱਲਾ ਡੁੱਲਾ ਢਾਂਚਾ ਦੋਸਤੋ ਇਸ ਗਾਂ ਦਾ ਵੀ ਤੁਸੀਂ ਦੇਖੋਗੇ। ਸੋ ਇਹ ਵੀ ਦੋਸਤੋ ਤਾਜ਼ੀ ਸੂਈ ਹੋਈ ਗਾਂ, ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ, ਬਾਕੀ ਹਵਾਨਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ। ਇਹਨੇ ਵੱਛੇ ਨੂੰ ਜਨਮ ਦਿੱਤਾ, ਬੱਚਾ ਇਹਦੇ ਨਾਲ ਮੇਲ ਕਾਫ ਹੈ। ਇਹਦੇ ਨਾਲ ਇੱਕ ਹੋਰ ਗਾਂ, ਇਹ ਤਾਂ ਬਾਈ ਬਿਲਕੁਲ ਹੀ ਤਾਜ਼ੀ ਸੂਈ ਦਿਸਦੀ ਹੈ।
ਬਿਲਕੁਲ ਜੀ ਵੀਰੇ, ਜਗਜੀਤ ਵੀਰੇ ਛੇ ਵਜੇ ਸੂਈ ਆ ਜੀ ਇਹ।
ਠੀਕ ਹੈ, ਜੇਰ ਪੈ ਗਈ ਇਹਦੀ ਬਾਈ?
ਜੇਰ ਪ੍ਰੋਪਰ ਓਕੇ ਆ ਜੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਮੇਲ ਕਾਫ ਆ ਜੀ।
ਸੂਆ ਇਹਦਾ?
ਦੂਜਾ ਜੀ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਇੱਕ ਲੱਖ ਤੇ ਠੀਕ ਹੈ, ਇੱਕ ਲੱਖ ਦਸ ਹਜ਼ਾਰ ਰੇਟ ਆ ਦੋਸਤੋ।
ਦਸ ਹਜ਼ਾਰ ਜੀ।
ਸੂਆ ਇਹਦਾ ਵੀ ਦੂਜਾ ਹੈ, ਸੁਬਾਹ ਹੀ ਸੂਈ ਹੈ ਹਜੇ, ਇਹਨੂੰ ਭਰੇ ਹਵਾਨੇ 'ਚ ਤੁਸੀਂ ਦੇਖ ਸਕਦੇ ਹੋ, ਜੇਰ ਇਹਦੀ ਪੈ ਗਈ ਹੈ। ਹਵਾਨਾ ਤੁਸੀਂ ਦੇਖ ਲਓ, ਫਿਕਸ ਜਿਹਾ ਹਵਾਨਾ ਹੈ ਤੇ ਇਹਨੇ ਵੀ ਬੱਚੇ ਨੂੰ ਜਨਮ ਦਿੱਤਾ। ਇਹ ਤਾਜ਼ੀ ਸੂਈ ਹੈ, ਬੱਚੇ ਦੀ ਖਿੱਚ ਬਹੁਤ ਕਰ ਰਹੀ ਹੈ ਕਿਉਂਕਿ ਤਾਜ਼ੇ ਸੂਏ ਪਸ਼ੂ ਨੂੰ ਹੁੰਦੀ ਹੈ ਖਿੱਚ। ਸੋ ਬਹੁਤ ਸੋਹਣੀ ਗਾਂ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਹੈ। ਹਵਾਨਾ ਦੇਖੋ ਇਹਦਾ, ਵੱਛਾ ਦੋਸਤੋ ਬਾਈ ਹੋਰੀ ਚੱਕ ਕੇ ਹੀ ਲਿਆ ਰਹੇ ਕਿਉਂਕਿ ਸੂਈ ਸੁਬਾਹ। ਇਹ ਤੋਂ ਬਾਅਦ ਚ ਬਾਈ ਜਿਹੜੀ ਗਾਂ ਇਹਦੇ ਨਾਲ ਵਾਈਟ ਰੰਗ ਦੀ ਖੜੀ ਹੈ, ਇਹ ਕਿੰਨਵਾਂ ਸੂਆ?
ਹਾਂਜੀ ਵੀਰੇ, ਇਹ ਵੀ ਜਗਜੀਤ ਵੀਰੇ ਦੂਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਕੋਈ ਕਰੀਬ ਸੱਤ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਕਿੰਨਾ ਦੁੱਧ ਹੋਊਗਾ?
ਇਹਦੇ ਮਗਰ ਵੱਛੀ ਆ ਜੀ, ਦੁੱਧ ਵੀਹ ਪਲੱਸ ਆ ਜੀ।
ਦੁੱਧ ਵੀਹ ਪਲੱਸ ਦੁੱਧ ਹੈਗਾ।
ਹਾਂਜੀ, ਇਹਦਾ ਇੱਕ ਲੱਖ ਚਾਲੀ ਹਜ਼ਾਰ ਜੀ।
ਕੀ ਰੇਟ ਰਹੂ ਬਾਈ ਇਹਦਾ? ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂਜੀ
ਇਹਦੀ ਇੱਕ ਸਾਈਡ ਤੇ ਥੋੜੀ ਭਲੂਣ ਦਿਸਦੀ ਹੈ।
ਹਾਂਜੀ, ਭਲੂਣਾ ਜੀ।
ਠੀਕ ਹੈ, ਸੋ ਦੋਸਤੋ ਹਵਾਨਾ ਦੇਖ ਲਓ, ਵੀਹ ਪਲੱਸ ਦੁੱਧ ਹੈਗਾ, ਸੱਤ ਦਿਨਾਂ ਦੀ ਸੂਈ ਹੈ ਇਹ। ਲਿਆ ਬਾਈ।
ਢਾਂਚਾ ਤੁਸੀਂ ਦੇਖ ਸਕਦੇ ਹੋ ਵੈੜ ਦਾ, ਥਣ ਹੱਥੀਂ ਚਵਾਈ ਵਾਲੇ ਆ, ਕਬਹਿਣੀ ਵਾਲੇ ਪਾਸੇ ਭਲੂਣ ਦਿਸਦੀ ਹੈ, ਬਾਕੀ ਪਾਸ ਤੁਸੀਂ ਕਰ ਲਓਗੇ। ਲਿਆ ਬਾਈ ਵਾਪਸ। ਮੈਂ ਕੁਛ ਕੁ ਪਸ਼ੂ ਹੀ ਬਾਹਰ ਦੱਸੋ ਕਢਾਏ ਆ, ਬਾਕੀ ਬਹੁਤੀਆਂ ਗਾਵਾਂ ਉਧਰ ਅੰਦਰ ਹੀ ਫਿਰਦੀਆਂ। ਜਗਦੀਪ ਬਾਈ, ਇਦੋਂ ਅੱਗੇ ਜਿਹੜੀ ਵੈੜ ਆਪਾਂ ਦਿਖਾਵਾਂਗੇ, ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਪਹਿਲਾ ਸੂਆ ਵੈੜ ਆ ਵੀਰੇ, ਪਹਿਲਾ ਸੂਆ ਜੀ। ਇਹਨੂੰ ਸੂਈ ਨੂੰ ਸਵਾ ਮਹੀਨਾ ਹੋ ਗਿਆ ਜੀ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਪੱਚੀ ਪਲੱਸ ਆ ਜੀ।
ਬੱਚਾ ਇਹਦੇ ਨਾਲ ਹੈ?
ਹਾਂਜੀ, ਵੱਛੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਜੀ।
ਠੀਕ ਹੈ, ਸੋ ਦੋਸਤੋ ਪੱਚੀ ਪਲੱਸ ਦੁੱਧ, ਸੂਈ ਨੂੰ ਟਾਈਮ ਹੋ ਗਿਆ ਇਹਨੂੰ, ਪਰ ਦੁੱਧ ਬਹੁਤ ਹੈ, ਢਾਂਚਾ ਸੋਹਣਾ ਹੈ, ਥਣ ਹੱਥੀਂ ਚਵਾਈ ਵਾਲਾ ਹੈ, ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੇ ਚਾਲੀ ਹਜ਼ਾਰ ਇਹਦਾ ਰੇਟ ਫਿਕਸ ਜਿਹਾ ਹਵਾਨਾ ਹੈ, ਪੂਰਾ ਭਰਿਆ ਹੋਇਆ, ਚੰਗੇ ਢਾਂਚੇ ਦੀ ਇਹ ਗਾਂ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਲੈ ਚੱਲ ਬਾਈ। ਸੋ ਚੰਗੇ ਦੁੱਧ ਤੇ ਚੱਲਦੀ ਏ ਵੈੜ ਦੋਸਤੋ, ਫੋਰ ਸੇਲ ਹੈ। ਇੱਕ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਹੈ, ਮਾਨਤਾਨ ਹੋ ਜਾਊਗਾ ਮੌਕੇ ਤੇ, ਤੁਸੀਂ ਆ ਕੇ ਦੇਖੋ, ਸਟਰਕਚਰ ਦੇਖੋ ਵੈੜ ਦਾ, ਬਾਕੀ ਥਣ ਹੱਥੀਂ ਚਵਾਈ ਵਾਲਾ ਫਿਕਸ ਬਿਲਕੁਲ ਹਵਾਨਾ ਹੈ। ਜਿਹੜੀ ਇਦੋਂ ਅੱਗੇ ਬਾਈ ਵੈੜ ਹੈਗੀ ਹੈ,
ਇਹ ਵੀ ਜਗਜੀਤ ਵੀਰੇ ਪਹਿਲਾ ਸੂਆ, ਇਹਨੂੰ ਸੂਈ ਨੂੰ ਦੋ ਮਹੀਨੇ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ, ਕਿੰਨਾ ਦੁੱਧ ਹੋਊਗਾ?
ਦੁੱਧ ਵੀਹ ਪਲੱਸ ਜੀ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਅੱਛਾ, ਇਹਦਾ ਇੱਕ ਕਬੈਨੀ ਵਾਲੇ ਪਾਸੇ ਦਾ ਪਿਛਲਾ ਥਣ ਥੋੜਾ ਛੋਟਾ ਦਿਖਾਉਂਦੀ।
ਥਣ ਛੋਟਾ ਦਿਖਾਉਂਦੀ ਹੈ ਜੀ, ਪਰ ਦੁੱਧ ਬਰਾਬਰ ਆ।
ਹੂੰ, ਠੀਕ ਹੈ, ਓਕੇ। ਸੋ ਦੋਸਤੋ ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ, ਪਿਛਲਾ ਇੱਕ ਥਣ ਥੋੜਾ ਛੋਟਾ ਦਿਸਦਾ, ਪਰ ਦੁੱਧ ਬਾਈ ਕਹਿੰਦਾ ਬਰਾਬਰ ਹੈ। ਹਵਾਨਾ ਉੱਤੋਂ ਬਿਲਕੁਲ ਇੱਕੋ ਜਿਹਾ, ਹਵਾਨੇ 'ਚ ਕੋਈ ਫਰਕ ਨਹੀਂ ਦਿਸਦਾ। ਪਹਿਲਾ ਸੂਆ ਇਹ। ਸੋ ਦੇਖ ਲਓ ਇਹਦਾ ਹਵਾਨਾ ਤੁਸੀਂ। ਲਿਆ ਬਾਈ ਵਾਪਸ। ਬਾਕੀ ਇਹ ਪਹਿਲੀ ਵੀਡੀਓ ਹੈ ਇਸ ਵੀਰ ਦੀ, ਤੁਸੀਂ ਆ ਕੇ ਪਸ਼ੂ ਦੇਖਿਓ, ਕਿਉਂਕਿ ਜਿਹੜਾ ਰੇਟ ਹੈ ਉਹ ਜਦੋਂ ਵੀਡੀਓ ਚੱਲਦੀਆਂ ਚੈਨਲ ਤੇ ਫਿਰ ਸਮਝ ਆਉਂਦੀ ਹੈ ਵੀ ਕਿਹੜਾ ਗਾਹਕ ਕਿੱਦਾਂ ਦਾ ਕਿਹੜੇ ਚੈਨਲ ਤੇ ਜੁੜਿਆ ਹੋਇਆ। ਫਿਰ ਅਗਲੀਆਂ ਵੀਡੀਓ 'ਚ ਰੇਟ ਵਿਕਰੀ ਵਾਲੇ ਬਿਲਕੁਲ ਨੇੜ ਤੇ ਡਾਲੇ ਬਾਈ ਤੋਂ ਡਿਮਾਂਡ ਕਰਵਾਇਆ ਕਰਾਂਗੇ। ਇੱਕ ਵਾਰ ਤੁਸੀਂ ਇਹ ਪਸ਼ੂਆਂ ਨੂੰ ਦੇਖੋ, ਆ ਕੇ ਸੌਦੇ ਕਰਨ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਇਹ ਬਾਈ ਨੇ ਇੱਥੇ ਨਵਾਂ ਇਹ ਕਾਰੋਬਾਰ ਸ਼ੁਰੂ ਕੀਤਾ ਹੈ। ਬਾਈ ਜਿਹੜੀ ਬਲੈਕ ਰੰਗ ਦੀ ਗਾਂ,
ਇਹ ਵੀ ਵੀਰੇ ਪਹਿਲਾ ਸੂਆ, ਇੱਕ ਮਹੀਨਾ ਪੰਜ ਦਿਨ ਦੀ ਸੂਈ ਹੋਈ ਆ, ਦੁੱਧ ਪੰਦਰਾਂ ਪਲੱਸ ਆ ਜੀ।
ਹੂੰ, ਦੁੱਧ ਹੁਣ ਪੰਦਰਾਂ ਪਲੱਸ ਹੈਗਾ, ਰੇਟ ਬਾਈ ਕੀ ਰਹੂਗਾ ਇਹਦਾ?
ਹਾਂਜੀ, ਰੇਟ ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ।
ਠੀਕ ਹੈ, ਸੋ ਦੋਸਤੋ ਦੁੱਧ ਪੰਦਰਾਂ ਪਲੱਸ ਹੈ, ਰੇਟ ਇੱਕ ਲੱਖ ਤੇ ਪੰਜ।
ਦੁੱਧ ਵੀਰੇ ਇਹਦਾ ਛੱਬੀ ਕਿਲੋ ਸੀਗਾ, ਥੋੜਾ ਜਿਹਾ ਫੀਵਰ ਮੰਨ ਗਈ ਸੀਗੀ, ਉਹ ਤੋਂ ਵਾਪਸ ਮੁੜੀ ਆ।
ਹੂੰ, ਅੱਛਾ, ਠੀਕ ਹੈ,
ਰੇਟ ਆਪਾਂ ਉਸੇ ਹਿਸਾਬ ਨਾਲ ਕੀਤਾ, ਕੋਈ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਵੀਰ ਕੋਈ ਚਵਾਉਣਾ ਚਾਹਵੇ ਦੁੱਧ ਤਾਂ ਆਪਾਂ ਵੀਹ ਪਲੱਸ ਦੁੱਧ ਚਵਾ ਦਿਆਂਗੇ।
ਠੀਕ ਹੈ। ਸੋ ਦੋਸਤੋ ਇਹ ਥੋੜਾ ਬੁਖਾਰ ਇਹਨੂੰ ਹੋ ਗਿਆ ਸੀ, ਬਾਈ ਕਹਿੰਦਾ ਵੀ ਉਹਦੇ ਕਰਕੇ ਇਹ ਦੁੱਧ ਡਾਊਨ ਆਈ ਹੈ। ਪੰਜਾਂ ਚਾਰਾਂ ਦਿਨਾਂ 'ਚ ਹੀ ਵੀਹ ਪਲੱਸ ਦੁੱਧ ਬਾਈ ਕਹਿੰਦਾ ਤਿਆਰ ਕਰ ਦੂੰਗਾ। ਸੋ ਰੇਟ ਇਹਦਾ ਵੀਹ ਪਲੱਸ ਵਾਲੇ ਹਿਸਾਬ ਤੇ ਕੀਤਾ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ ਇਸ ਵੈੜ ਸੰਬੰਧੀ ਵੀ, ਬਾਕੀ ਡਿਟੇਲ ਜਿਹੜੀ ਉਹ ਤੁਹਾਨੂੰ ਦੱਸਤੀ ਹੈ, ਨਾਲ ਤੋਰ ਕੇ ਤੁਹਾਨੂੰ ਦਿਖਾਈ ਜਾਂਦੇ ਆ। ਬਾਈ ਜਿਹੜੀ ਇਹ ਡੱਬੀ ਵੈੜ ਹੈ ਤੂੰ ਅੱਗੇ ਦਿਖਾ ਰਹੇ ਆਪਾਂ।
ਹਾਂਜੀ ਵੀਰੇ, ਇਹ ਦੂਜਾ ਸੂਆ ਜੀ, ਦੁੱਧ ਇਹ ਥੱਲੇ ਵੀਹ ਪਲੱਸ ਆ, ਦੋ ਕੁ ਮਹੀਨਿਆਂ ਦੇ ਕਰੀਬ ਇਹ ਸੂਈ ਆ ਜੀ।
ਹੂੰ, ਠੀਕ ਹੈ। ਬਾਈ ਇਹਦਾ ਰੇਟ ਕੀ ਰਹਿਣਾ?
ਇਹਦਾ ਵੀ ਰੇਟ ਇੱਕ ਲੱਖ ਰੁਪਈਆ ਪੂਰਾ ਜੀ।
ਲੱਖ ਰੁਪਏ, ਠੀਕ ਹੈ। ਸੋ ਦੋਸਤੋ, ਦੋ ਮਹੀਨਿਆਂ ਦੀ ਸੂਈ, ਵੀਹ ਪਲੱਸ ਦੁੱਧ ਇਸ ਟਾਈਮ ਦੇ ਰਹੀ, ਬੜਾ ਸੋਹਣਾ ਫਿਕਸ ਹਵਾਨਾ ਇਹਦਾ ਵੀ, ਢਾਂਚਾ ਚੰਗਾ ਹੈ। ਇਹ ਭੱਜ ਨੱਸ ਜੀ ਬੜੀ ਕਰਦੀਆਂ ਬਾਈ।
ਇਹ ਵੀਰੇ ਫਾਰਮ ਦੀ ਵਹਿੜ ਆ, ਆਪਦੀ ਘਰ ਦੀ ਵਹਿੜ ਆ ਇਹ ਜੀ।
ਠੀਕ ਹੈ। ਅੱਛਾ,
ਇਹ ਰੱਸੇ ਦੀ ਥੋੜੀ ਜਿਹੀ ਔਲ ਕਰਦੀ ਆ, ਖੁੱਲੀਆਂ ਰਹਿੰਦੀਆਂ, ਬੰਨੀਆਂ ਨਹੀਂ ਗਈਆਂ ਜੀ।
ਖੁੱਲੀਆਂ ਹੀ ਰਹਿੰਦੀਆਂ। ਠੀਕ ਹੈ। ਸੋ ਦੋਸਤੋ, ਖੁੱਲੀਆਂ ਹੀ ਰਹਿੰਦੀਆਂ ਇਹ ਤੇ ਤਾਂ ਇਹ ਰੱਸੇ ਤੋਂ ਕਰਦੀਆਂ ਇਹ, ਬਾਕੀ ਜਦੋਂ ਰੱਸਾ ਇਹਨਾਂ ਦੇ ਪੈ ਗਿਆ ਫਿਰ ਤੁਸੀਂ ਬੰਨ੍ਹ ਕੇ ਵੀ ਰੱਖ ਸਕਦੇ ਹੋ। ਖੁੱਲੀਆਂ ਛੱਡਣ ਵਾਲੇ ਵੀਰ ਨੂੰ ਤਾਂ ਕੋਈ ਦਿੱਕਤ ਆਉਣੀ ਨਹੀਂ। ਸੋ ਇਸ ਲੋਟ ਦੀਆਂ, ਇਸ ਸਾਈਡ ਦੀਆਂ ਸਾਰੀਆਂ ਗਾਵਾਂ ਦਿਖਾਤੀਆਂ। ਕੁਛ ਇਸ ਸਾਈਡ ਤੇ ਖੜੀਆਂ ਗਾਵਾਂ ਤੇ ਕੈਮਰਾ ਮਾਰਦੇ ਹਾਂ ਆਪਾਂ। ਜਿਵੇਂ ਬਾਈ ਨੇ ਦੱਸਿਆ ਸੀ ਵੀ ਕੁਛ ਗਾਵਾਂ ਦੇ ਰੇਟ ਜਿਹੜੇ ਉਹ ਚਾਲੀ ਹਜ਼ਾਰ ਤੋਂ ਵੀ ਸ਼ੁਰੂ ਹੋ ਜਾਣੇ ਆ। ਬਾਈ ਇਹ ਵੈੜਾਂ ਵੀ ਫੋਰ ਸੇਲ ਹੀ ਆ ਸਾਰੀਆਂ?
ਹਾਂਜੀ ਵੀਰੇ, ਬਿਲਕੁਲ ਦੁੱਧ ਤੇ ਚੱਲਦੀਆਂ ਜੀ।
ਇਹ ਸਾਰੀਆਂ ਦੁੱਧ ਤੇ ਹੀ ਚੱਲਦੀਆਂ? ਠੀਕ ਹੈ। ਸੋ ਦੋਸਤੋ, ਇਹ ਸਾਰੀਆਂ ਦੁੱਧ ਤੇ ਚੱਲਦੀਆਂ ਵੈੜਾਂ।
ਪੰਦਰਾਂ ਕਿਲੋ ਦੁੱਧ ਤੋਂ ਲੈ ਕੇ ਪੱਚੀ ਕਿਲੋ ਦੁੱਧ ਤੱਕ ਗਾਵਾਂ ਆਪਣੇ ਕੋਲੇ ਅਵੇਲੇਬਲ ਹੈਗੀਆਂ ਜੀ।
ਠੀਕ ਹੈ। ਅੱਛਾ, ਇਹ ਇੱਕ ਆਹ ਗਾਂ ਬਾਈ ਜਿਹੜੀ ਹੈਗੀ ਹੈ, ਛੋਟੀ ਹੈ ਜਿਹੜੀ ਇਹਨਾਂ ਚੋਂ ਦਿਸਦੀ, ਇਹਦੀ ਕੀ ਡਿਟੇਲ ਹੈ, ਕਿੰਨਾ ਕੁ ਚਿਰ ਹੋ ਗਿਆ ਉਹਨੂੰ ਸੂਈ ਨੂੰ?
ਹਾਂਜੀ ਵੀਰੇ, ਇਹ ਵੀਰੇ ਪੰਜ ਮਹੀਨੇ ਹੋ ਗਏ ਸੂਈ ਨੂੰ, ਦੁੱਧ ਅਠਾਰਾਂ ਕਿਲੋ ਆ, ਸੂਆ ਪਹਿਲਾ ਜੀ।
ਹੂੰ ਦੁੱਧ ਅਠਾਰਾਂ ਕਿਲੋ ਹੈਗਾ। ਠੀਕ ਹੈ। ਕੀ ਕੀਮਤ ਚ ਦੇ ਦਿਆਂਗੇ ਬਈ ਇਹ ਵੈੜ?
ਇਹਦਾ ਕੀਮਤ ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ। ਬਈ ਇਹਦੀ ਪੂਛ ਫੜੀ ਜਾ ਕੇ ਮਾੜੀ ਹਵਾਨਾ ਦਿਖਾਈ ਇਸ ਵੈੜ ਦਾ। ਸੋ ਦੋਸਤੋ ਦੇਖੋ ਤੁਸੀਂ, ਇੱਕ ਦੂਜੀਆਂ ਵੱਡੀਆਂ ਗਾਵਾਂ ਹੈ ਪਰ ਕੱਦ ਉਹਨਾਂ ਦੇ ਮੁਕਾਬਲੇ ਛੋਟਾ, ਪਰ ਥੱਲੋਂ ਬੜੀ ਸਾਫ਼ ਸੁਥਰੀ ਹੈ, ਢਾਂਚਾ ਸੋਹਣਾ ਹੈ। ਛੱਡ ਦੇ ਬਾਈ। ਸੋ ਇਹ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਇੱਕ ਹੋਰ ਵੈੜ ਇੱਧਰ ਵਾਈਟ ਰੰਗ ਦੀ ਖੜੀ ਹੈ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਲੈਣੇ। ਜਗਦੀਪ ਬਾਈ, ਐਸ ਗਾਂ ਤੋਂ ਅੱਗੇ ਜਿਹੜੀ ਦਿਸਦੀ ਆ ਉਹ ਸਾਹਮਣੇ ਕਾਲੀ ਗਾਂ ਦੇ ਨਾਲ।
ਇਹ ਸੂਆ ਪਹਿਲਾ ਜੀ।
ਠੀਕ ਹੈ।
ਆ ਜਾਓ ਵੀਰੇ।
ਸੋ ਦੋਸਤੋ ਥੋੜਾ ਨੇੜੇ ਜਾ ਕੇ, ਹਾਂ ਬਾਈ ਇਹ ਡਿਟੇਲ ਲੈਣੇ ਇੱਕ ਗਾਂ ਦੀ ਆਪਾਂ। ਪਹਿਲਾ ਸੂਆ ਬਾਈ ਇਹਦੀ?
ਸੂਆ ਪਹਿਲਾ ਜੀ, ਕੋਈ ਪੰਜ ਕੁ ਮਹੀਨੇ ਦੇ ਕਰੀਬ ਹੋ ਗਏ ਸੂਈ ਨੂੰ, ਦੁੱਧ ਪੰਦਰਾਂ ਪਲੱਸ ਆ ਜੀ।
ਹੂੰ ਠੀਕ ਹੈ। ਕਿੰਨਾ ਦੁੱਧ ਦੇ ਰਹੀ ਹੈ? ਠੀਕ ਹੈ। ਰੇਟ ਕੀ ਰੱਖੋਗੇ ਦੁੱਧ?
ਰੇਟ ਲੈਣ ਦੇਣੇ ਦਾ ਪੈਂਹਠ ਹਜ਼ਾਰ ਰੁਪਈਆ।
ਇਹ ਗੱਭਣ ਤਾਂ ਨਹੀਂ ਹੋਈ ਹਜੇ?
ਨਹੀਂ, ਕਨਸੀਵ ਨਹੀਂ, ਇਹ ਆਈ ਹੋਈ ਵੀ ਹੈ ਇਹਦੀ ਜੀ।
ਤੋਰੀ ਬਾਈ ਇਹਨੂੰ ਮਾੜਾ। ਠੀਕ ਹੈ। ਇਹ ਆਈ ਹੋਈ ਵੀ ਹੈ ਦੋਸਤੋ, ਚੈੱਕ ਪਾਸ ਚ ਨਹੀਂ ਹੈ। ਪਹਿਲਣ ਪੰਦਰਾਂ ਪੰਦਰਾਂ ਲੀਟਰ ਦੱਸਿਆ ਦੁੱਧ ਇਹਦਾ।
ਪੰਦਰਾਂ ਲੀਟਰ ਜੀ।
ਠੀਕ ਹੈ, ਪੰਦਰਾਂ ਲੀਟਰ ਦੁੱਧ, ਪੈਂਹਠ ਹਜ਼ਾਰ ਰੇਟ। ਉਧਰ ਨੂੰ ਲੈ ਜਾ ਬਾਈ ਇਹਨੂੰ ਮਾੜਾ। ਉਹ ਚੰਗਾ ਹਵਾਨਾ ਹੈ, ਥਣ ਹਵਾਨਾ ਮੈਂ ਸੋਚਿਆ ਤੋੜ ਕੇ ਦਿਖਾਣੇ। ਥੋੜਾ ਇੱਕ ਗੋਡਾ ਜਿਹੜਾ ਲੱਗਦਾ ਜਿਵੇਂ ਥੋੜਾ ਉਹਦੇ ਚ ਸੋਜ ਆਈ ਵੀ ਹੁੰਦੀ ਹੈ ਪੱਕੇ ਥਾਂ ਕਰਕੇ। ਸੋ ਹਵਾਨਾ ਤੁਸੀਂ ਐਵੇਂ ਦੇਖ ਲਓ, ਬਸ ਅੱਗੋਂ ਕਰਕੇ ਮੋੜ ਲਾ ਬਾਈ। ਸੋ ਇਹਦਾ ਰੇਟ ਪੈਂਹਠ ਹਜ਼ਾਰ ਹੈ, ਬਾਕੀ ਜੋ ਇਹਦੇ ਸਟਰਕਚਰ ਦੀ ਬਣਾਵਟ ਹੈ ਉਹ ਵੀਡੀਓ 'ਚੋਂ ਤੁਸੀਂ ਦੇਖ ਲਈ ਹੈ। ਸੋ ਕੁਛ ਗਾਵਾਂ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਜਗਦੀਪ ਬਾਈ, ਇੱਧਰਲੇ ਪਾਸੇ ਤੇਰੇ ਨਾਲ ਹੀ ਵੈੜ ਖੜੀ ਹੈ ਪਹਿਲੇ ਨੰਬਰ ਤੇ।
ਇਹ ਵੀਰੇ ਪੰਦਰਾਂ ਕਿਲੋ ਦੁੱਧ ਆ, ਸੂਈ ਨੂੰ ਛੇ ਤੋਂ ਸਾਢੇ ਛੇ ਮਹੀਨੇ ਹੋ ਗਏ ਆ, ਦੋ ਮਹੀਨਿਆਂ ਦੀ ਗੱਭਣ ਆ, ਚੈੱਕ ਕਨਫਰਮ ਨਹੀਂ ਹਜੇ,
ਹੂੰ ਠੀਕ ਹੈ, ਠੀਕ ਹੈ। ਕੀਤੀ ਨਹੀਂ ਹਜੇ, ਹੋ ਤਾਂ ਜਾਊਗੀ।
ਹੋ ਜੂਗੀ, ਦੋ ਤੋਂ ਬਾਹਰ ਆ ਜੀ।
ਠੀਕ ਹੈ। ਰੇਟ ਕੀ ਰਹੂਗਾ? ਰੇਟ ਕੀ ਰਹੂਗਾ?
ਰੇਟ ਨੱਬੇ ਹਜ਼ਾਰ ਰੁਪਏ ਜੀ।
ਲਿਆ ਬਈ। ਸੋ ਦੋਸਤੋ, ਜੇ ਕਨਫਰਮ ਚੈੱਕ ਪਾਸ ਹੁੰਦੀ ਹੈ ਤਾਂ ਨੱਬੇ ਹਜ਼ਾਰ ਰੇਟ ਹੈ, ਦੋ ਮਹੀਨਿਆਂ ਦੀ ਗੱਭਣ।
ਖੀਰੀ ਵੱਛੀ ਆ ਜੀ।
ਠੀਕ ਹੈ। ਦੁੱਧ ਇਹ ਦੇ ਰਹੀ ਹੈ ਪੰਦਰਾਂ ਲੀਟਰ ਇਸ ਟਾਈਮ। ਦੰਦੋਂ ਬਾਈ ਕਹਿੰਦਾ ਵੀ ਇਹ ਖੀਰੀ ਹੈ, ਵੈਸੇ ਦੰਦ ਤੁਸੀਂ ਦੇਖ ਵੀ ਲਓਗੇ ਆ ਕੇ। ਥਣ ਸੋਹਣੇ ਹੱਥੀਂ ਚਵਾਈ ਵਾਲੇ ਆ, ਹਵਾਨਾ ਫਿਕਸ ਜਿਹਾ।
ਸੋ ਦੁੱਧ ਪੰਦਰਾਂ ਕਿਲੋ ਇਸ ਟਾਈਮ ਦੇ ਰਹੀ ਹੈ। ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਇਹਦੇ ਨਾਲ ਬਾਈ ਜਿਹੜੀ ਡੱਬੀ ਵੈੜ ਹੈ।
ਹਾਂਜੀ ਵੀਰੇ, ਇਹ ਮਹੀਨੇ ਦੀ ਸੂਈ ਆ, ਅਠਾਰਾਂ ਕਿਲੋ ਦੁੱਧ ਆ, ਵੱਛੀ ਮਗਰ ਆ ਜੀ।
ਹੂੰ ਠੀਕ ਹੈ, ਕੀ ਕੀਮਤ ਰਹੂਗੀ ਬਾਈ?
ਇਹਦਾ ਨੈਟ ਸੱਠ ਸੱਠ ਹਜ਼ਾਰ ਰੁਪਈਆ ਜੀ, ਸੱਠ ਹਜ਼ਾਰ ਰੁਪਈਆ।
ਕਿੰਨਾ? ਸੱਠ ਹਜ਼ਾਰ।
ਹਾਂਜੀ,
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਰੇਟ ਸੱਠ ਹਜ਼ਾਰ ਰੁਪਏ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਢਾਂਚਾ ਤੁਸੀਂ ਇਹਦਾ ਦੇਖ ਲਓ। ਦੁੱਧ ਇਹਦਾ ਜਗਦੀਪ ਭਾਈ ਕਿੰਨਾ ਦੱਸਿਆ ਜੀ, ਦੁਬਾਰਾ ਦੱਸਿਓ।
ਅਠਾਰਾਂ ਕਿਲੋ ਦੁੱਧ ਆ ਜੀ।
ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਹੈਗਾ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਜਿੰਨੀ ਵੀ ਬੰਦਾ ਮਾਲਕ ਆਪਦੀ ਤਸੱਲੀ ਕਰ ਸਕਦਾ ਉਨੀ ਆਪਾਂ ਕਰਵਾ ਕੇ ਦੇਵਾਂਗੇ।
ਠੀਕ ਹੈ, ਓਕੇ। ਸੋ ਦੋਸਤੋ ਤਸੱਲੀ ਕਰਾ ਕੇ ਬਾਈ ਕਹਿੰਦਾ ਦਿਆਂਗੇ, ਦੋ ਟਾਈਮ ਤਿੰਨ ਟਾਈਮ ਚੋਣ ਦਾ ਹੱਕ ਆ, ਚੋ ਕੇ ਲੈ ਲਿਓ। ਇਹਦੇ ਨਾਲ ਇੱਕ ਹੋਰ ਗਾਂ ਬਹੁਤ ਸੋਹਣੇ ਹਵਾਨੇ ਦੀ ਹੈ। ਇਹਦੇ ਨਾਲ ਬਾਈ ਜਿਹੜੀ ਵੈੜ ਖੜੀ ਹੈ ਇਹਦੀ ਕੀ ਡਿਟੇਲ ਹੈ?
ਇਹ ਵੀਰ ਤਿੰਨ ਮਹੀਨੇ ਦੀ ਸੂਈ ਹੋਈ ਆ ਜੀ, ਤਿੰਨ ਮਹੀਨੇ ਹੋ ਗਏ ਸੂਈ ਨੂੰ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਠੀਕ ਹੈ।
ਇਹ ਇਹਦੀ ਵੀ ਹੋਈ ਵੀ ਆ ਕੋਈ ਸਵਾ ਮਹੀਨੇ ਦੇ ਕਰੀਬ, ਦੁੱਧ ਵੀਹ ਕਿਲੋ ਆ, ਰੇਟ ਪਚਾਸੀ ਹਜ਼ਾਰ ਰੁਪਏ ਜੀ।
ਹੂੰ ਠੀਕ ਹੈ। ਰੇਟ ਬਾਈ ਤੋਰ ਦੇ ਬਾਈ। ਪਚਾਸੀ ਹਜ਼ਾਰ ਰੇਟ ਹੈ ਦੋਸਤੋ। ਸਵਾ ਮਹੀਨਾ ਹੋ ਗਿਆ ਏ ਆਈ ਹੋਈ ਨੂੰ। ਚੈੱਕ ਪਾਸ ਤਾਂ ਖੈਰ ਨਹੀਂ ਹੋਊਗੀ, ਪਰ ਤੁਸੀਂ ਇਹਨੂੰ ਖਾਲੀ ਦੇ ਹਿਸਾਬ ਤੇ ਸੌਦਾ ਕਰ ਲਿਓ। ਦੁੱਧ ਵੀਹ ਲੀਟਰ ਦੇ ਰਹੀ ਹੈ, ਹਵਾਨਾ ਫਿਕਸ ਹੈ, ਢਾਂਚਾ ਇਹਦਾ ਵੀ ਸੋਹਣਾ ਹੈ। ਕਮਾਲ ਆ ਬਾਈ। ਹਵਾਨਾ ਤੁਸੀਂ ਇਹਦਾ ਭਰਿਆ ਦੇਖ ਰਹੇ ਹੋ ਹੁਣ। ਇਦੋਂ ਅੱਗੇ ਦੋਸਤੋ ਹੋਰ ਗਾਵਾਂ ਤੁਹਾਨੂੰ ਕੁਛ ਦਿਖਾਉਣੀਆਂ। ਇਦੋਂ ਅੱਗੇ ਬਾਈ ਜਿਹੜੀ ਵੈੜ ਬੱਧੀ ਵੀ ਹੈ।
ਇਹ ਵੀਰੇ ਦੂਜਾ ਸੂਆ, ਤੀਜੇ ਹਫ਼ਤੇ ਗੱਭਣ ਆ, ਸਵਾ ਕੁ ਦੋ ਮਹੀਨੇ ਦੀ ਗੱਭਣ ਆ ਤੇ ਬਾਰਾਂ ਕੁ ਕਿਲੋ ਦੁੱਧ ਆ।
ਹੂੰ ਠੀਕ ਹੈ, ਠੀਕ ਹੈ। ਕੀ ਕੀਮਤ ਚ ਦੇ ਦਿਆਂਗੇ ਬਾਈ?
ਤੇ ਇਹਦਾ ਨੈਟ ਸੱਠ ਹਜ਼ਾਰ ਜੀ।
ਠੀਕ ਹੈ। ਸੋ ਦੋਸਤੋ ਸਵਾ ਦੋ ਮਹੀਨਿਆਂ ਦੀ ਗੱਭਣ, ਬਾਰਾਂ ਲੀਟਰ ਦੁੱਧ, ਚੈੱਕ ਪਾਸ ਤੁਸੀਂ ਇੱਥੇ ਕਰਵਾ ਕੇ ਲੈ ਜਾਇਓ, ਦੁੱਧ ਜਿਹੜਾ ਉਹ ਚੋ ਕੇ ਦੇਖ ਲਿਓ। ਕਮਾਲ ਆ ਬਾਈ। ਸੋ ਇਹ ਵੀ ਵੈੜ ਫੋਰ ਸੇਲ ਹੈ। ਅੱਗੇ ਇੱਕ ਬਹੁਤ ਵੱਡੇ ਕੱਦ ਕਾਠ ਦੀ ਵੈੜ ਹੈ ਬਾਈ। ਇਹ ਦੁੱਧੋਂ ਤਾਂ ਡਰਾਈ ਲੱਗਦੀ ਹੈ ਨਾ?
ਦੁੱਧੋਂ ਬਈ ਡਰਾਈ ਵਰਗੀ ਆ ਇਹ, ਗੱਭਣ ਤਿੰਨ ਮਹੀਨਿਆਂ ਦੀ ਆ ਜੀ, ਚੈੱਕ ਪਾਸ ਆ ਜੀ।
ਠੀਕ ਹੈ। ਗੱਭਣ ਕਿੰਨੇ ਚਿਰ ਦੀ ਹੈ? ਚੈੱਕ ਪਾਸ ਹੋ ਗਈ? ਰੇਟ ਬਾਈ?
ਰੇਟ ਵੀਰੇ ਸ਼ੌਂਕੀਆ ਬੰਦਾ ਫੋਨ ਲਾਵੇ, ਉਸੇ ਬੰਦੇ ਨੂੰ ਆਪਾਂ ਰੇਟ ਕਰਾਂਗੇ ਇਹਦਾ।
ਠੀਕ ਹੈ, ਠੀਕ ਹੈ। ਸੋ ਦੋਸਤੋ ਬਹੁਤ ਵੱਡੇ ਕੱਦ ਕਾਠ ਦੀ ਇਹ ਵੈੜ, ਗੱਭਣ ਤਿੰਨ ਮਹੀਨਿਆਂ ਤੋਂ ਬਾਹਰ, ਚੈੱਕ ਪਾਸ ਹੈ, ਦੁੱਧੋਂ ਲਗਭਗ ਡਰਾਈ ਮੰਨ ਲਓ। ਹਾਈਟ ਠੀਕ ਹੈ, ਛੇ ਕਿਲੋ ਦੁੱਧ ਹੈਗਾ, ਪਰ ਹੁਣ ਤੁਸੀਂ ਕਿਉਂਕਿ ਡਰਾਈ ਵਾਲੇ ਪਾਸੇ ਨੂੰ ਤੋਰੀ ਪਈ ਹੈ ਇਹ।
ਛੇ ਕਿਲੋ ਦੁੱਧ ਆ ਜੀ ਲਗਭਗ।
ਬਹੁਤ ਵੱਡੀ ਵੈੜ ਤਿਆਰ ਹੋਈ ਕਰਮ ਵਾਲੀ, ਬੜੀ ਜ਼ਬਰਦਸਤ ਤਿਆਰ ਹੋਊਗੀ। ਫਿਲਹਾਲ ਤੁਸੀਂ ਇਹਨੂੰ ਹੁਣ ਦੀ ਕੰਡੀਸ਼ਨ 'ਚ ਦੇਖ ਰਹੇ ਹੋ, ਰੇਟ ਇਹਦਾ ਫੋਨ ਤੇ ਹੈ। ਇੱਕ ਹੋਰ ਗਾਂ ਤੁਹਾਨੂੰ ਦਿਖਾ ਦਈਏ, ਬਹੁਤ ਵੱਡੀ ਗਾਂ ਇਹ ਵੀ। ਬਈ ਇਹਦੀ ਕੀ ਡਿਟੇਲ ਹੈ?
ਇਹ ਵੀਰੇ ਤੀਜਾ ਸੂਆ, ਤੀਜਾ ਵੀ ਹੋ ਸਕਦੀ, ਚੌਥਾ ਵੀ ਹੋ ਸਕਦੀ, ਆਪਣੀ ਖਰੀਦੀ ਆ, ਬੰਦਾ ਆਪਦੀ ਜੰਜ ਬੈਠਣਾ ਕਰ ਸਕਦਾ।
ਠੀਕ ਹੈ,
ਆਪਾਂ ਨੂੰ ਤੀਜਾ ਮਾਲਕਾਂ ਨੇ ਦੱਸਿਆ ਜੀ।
ਠੀਕ ਹੈ,
ਦੁੱਧ ਇਹਦਾ ਅਠਾਰਾਂ ਕਿਲੋ ਆ ਜੀ ਤੇ ਇੱਕ ਮਹੀਨੇ ਦੀ ਸੂਈ ਆ।
ਠੀਕ ਹੈ, ਠੀਕ ਹੈ। ਰੇਟ ਬਈ?
ਰੇਟ ਇਹਦਾ ਸੱਠ ਹਜ਼ਾਰ ਰੁਪਏ ਜੀ।
ਸੋ ਅਠਾਰਾਂ ਕਿਲੋ ਦੁੱਧ, ਸੂਆ ਬਾਈ ਕਹਿੰਦਾ ਵੀ ਮਾਲਕਾਂ ਨੇ ਤੀਜਾ ਦੱਸਿਆ, ਤੁਸੀਂ ਚੌਥਾ ਮੰਨ ਲਿਓ। ਦੁੱਧ ਅਠਾਰਾਂ ਕਿਲੋ ਹੈ, ਚੋ ਕੇ ਲੈ ਲਿਓ। ਇੱਕ ਮਹੀਨੇ ਦੀ ਸੂਈ ਲਗਭਗ ਹੋ ਗਈ। ਥਣ ਠੀਕ ਹੈ, ਬੱਚਾ ਨਹੀਂ ਹੈਗਾ ਨਾਲ, ਥਣ ਹੱਥੀਂ ਚਵਾਈ ਵਾਲੇ ਹੈ।
ਬੱਚਾ ਐਕਸਪਾਇਰ ਹੈ ਇਹਦਾ ਜੀ।
ਢਾਂਚਾ ਕਾਫੀ ਚੌੜਾ, ਬਰੀਡ ਫਾਰਮ ਦੀ ਹੈ, ਪਰ ਇਸ ਟਾਈਮ ਜੋ ਕੰਡੀਸ਼ਨ ਉਹ ਤੁਹਾਨੂੰ ਦੱਸਦੀ ਹੈ। ਇਹ ਦੱਸੋ ਸਾਰੇ ਹੀ ਪਸ਼ੂ ਜਿਹੜੇ ਤੁਹਾਨੂੰ ਦਿਖਾਤੇ ਹੈ, ਇਹ ਇਹਨਾਂ ਦੇ ਵਿੱਚੋਂ ਅਸੀਂ ਅਲੱਗ-ਅਲੱਗ ਕੈਟਾਗਰੀ ਦੇ ਪਸ਼ੂ ਬਾਹਰ ਕੱਢੇ ਸੀ। ਹਾਲਾਂਕਿ ਜੇ ਆਪਾਂ ਗੱਲ ਕਰੀਏ ਤਾਂ ਇਸ ਸਾਈਡ ਤੇ ਵੀ ਗਾਵਾਂ ਕੁਛ ਹੋਰ ਹੈਗੀਆਂ, ਕੁਛ ਛੋਟੇ ਬੱਚੇ ਵੀ ਖੜੇ ਆ, ਉਹ ਕੁਛ ਗਾਵਾਂ ਦੇ ਨਾਲ ਵੀ ਹੋਣਗੇ ਇਹਨਾਂ ਦੇ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਗਦੀਪ ਬਾਈ, ਜਦੋਂ ਇਹ ਸੇਲ ਹੋ ਜਾਂਦੀਆਂ ਫੇਰ ਨਵੀਆਂ ਆਉਣਗੀਆਂ ਜਾਂ ਨਿੱਤ ਨਵੀਆਂ ਆਈ ਜਾਣਗੀਆਂ?
ਬਿਲਕੁਲ ਨਿੱਤ daily by daily routine by ਜੀ।
ਠੀਕ ਹੈ, ਠੀਕ ਹੈ, ਮਤਲਬ ਜਦੋਂ ਮਰਜ਼ੀ ਬੰਦਾ ਇੱਥੇ ਵਿਜ਼ਿਟ ਕਰੇ।
ਦੋ ਵੈੜਾਂ ਅੱਜ ਹੋਰ ਆਉਣਗੀਆਂ ਜੀ, ਹੋ ਸਕਦਾ ਵੀ ਚਾਰ ਆ ਜਾਣ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦਾ ਜੀ।
ਠੀਕ ਹੈ, ਤੇ ਇੱਥੇ ਮੌਜੂਦ ਹੁੰਦੇ ਆ ਤੁਸੀਂ ਹਰ ਟਾਈਮ?
ਬਿਲਕੁਲ ਜੀ, ਹਰ ਟਾਈਮ ਜੀ।
ਠੀਕ ਹੈ। ਸੋ ਦੋਸਤੋ ਜਦੋਂ ਮਰਜ਼ੀ ਇੱਥੇ ਪਹੁੰਚ ਸਕਦੇ ਹੋ। ਪਸ਼ੂ ਬਾਈ ਕਹਿੰਦਾ ਵੀ ਜੇ ਇਹਨਾਂ ਚੋਂ ਚਾਰ ਵਿਕ ਜਾਣਗੇ ਤਾਂ ਦੋ ਨਵੇਂ ਹੋਰ ਆ ਵੀ ਜਾਣਗੇ। ਮਤਲਬ ਇਸੇ ਤਰ੍ਹਾਂ ਇਹ ਫਾਰਮ ਹੁਣ ਵਿਕਰੀ ਵਾਲੇ ਪਸ਼ੂਆਂ ਨਾਲ ਭਰਿਆ ਮਿਲਿਆ ਕਰੂਗਾ। ਤੁਸੀਂ ਆ ਕੇ ਦੇਖੋ ਪਸ਼ੂ, ਜਿਹੜਾ ਤੁਹਾਨੂੰ ਪਸੰਦ ਆਉਂਦਾ, ਤਸੱਲੀ ਕਰਨ ਦਾ ਹੱਕ ਹੈ ਤਾਂ ਕਰਕੇ ਖਰੀਦ ਲਿਓ। ਨੰਬਰ ਜਿਹੜਾ ਉਹ ਸਕਰੀਨ ਤੇ ਚੱਲੀ ਜਾਂਦਾ, ਇਸ ਤੇ ਤੁਹਾਡੀ ਕਾਲ ਹੋਊਗੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।